ਪੰਜਾਬ ਦੇ ਵਿੱਚ ਦੱਸ ਦਈਏ ਕਿ ਅੱਜ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਵਿਰੋਧੀ ਧਿਰ ਲਗਾਤਾਰ ਸਰਕਾਰ ਨੂੰ ਸਵਾਲਾਂ ਦੇ ਵਿੱਚ ਘੇਰਦੀ ਹੋਈ ਨਜ਼ਰ ਆ ਰਹੀ ਹੈ। ਪ੍ਰਤਾਪ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਹਿਣਾ ਹੈ ਕਿ ਅੱਜ ਕੱਲਾ ਕੱਲਾ ਹਿਸਾਬ ਲਿਆ ਜਾਵੇਗਾ ਤੇ ਦੂਜੇ ਪਾਸੇ ਉੱਥੇ ਹੀ ਜਿਹੜਾ ਕਿ ਵਿਰੋਧੀ ਧਿਰ ਨੂੰ ਜਿਹੜਾ ਕਿ ਘੇਰਿਆ ਜਾਵੇਗਾ ਤੇ ਆਪ ਸਰਕਾਰ ਤੋਂ ਹੜ੍ਹਾਂ ਨੂੰ ਲੈ ਕੇ ਜੋ ਪੁਖਤਾ ਪ੍ਰਬੰਧ ਕਹੇ ਗਏ ਸੀ ਤੇ 12 ਕਰੋੜ ਦਾ ਤੱਕ ਦਾ ਹਿਸਾਬ ਹੈ ਜਿਹੜਾ ਕਿ ਲਿਆ ਜਾਵੇਗਾ ਤੇ ਜਿਸ ਨੂੰ ਲੈ ਕੇ ਹੁਣ ਪ੍ਰਤਾਪ ਬਾਜਵਾ ਪਹਿਲੇ ਹੀ ਜਿਹੜੇ ਕਿ ਗਰਜਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜਿਹੜਾ ਇਹ ਸਪੈਸ਼ਲ ਸੈਸ਼ਨ ਇਹਨਾਂ ਨੇ, ਮਾਨ ਸਾਹਿਬ ਦੀ ਸਰਕਾਰ ਨੇ ਕਾਲ ਕੀਤਾ, ਮੈਂ ਪੰਜਾਬ ਦੇ ਲੋਕਾਂ ਨੂੰ ਰਿਮਾਈਂਡ ਕਰਨਾ ਚਾਹੁੰਦਾ ਕਿ ਵਿਧਾਨ ਸਭਾ ਜਿਹੜੀ ਹੈ, ਇਹ ਹਾਊਸ ਆਫ ਡੈਮੋਕ੍ਰੇਸੀ। ਇਹ ਲੋਕਾਂ ਦੀਆਂ ਜਿੰਨੀਆਂ ਆਕਾਂਖਸ਼ਾਵਾਂ ਹੁੰਦੀਆਂ ਨੇ, ਲੋਕਾਂ ਦੀਆਂ ਜਿੰਨੀਆਂ ਪ੍ਰੋਬਲਮਸ ਹੈ, ਉਹਨਾਂ ਨੂੰ ਹਾਊਸ ਦੇ ਵਿੱਚੋਂ ਉਹਨਾਂ ਦਾ ਹੱਲ ਲੱਭਣ ਵਾਸਤੇ ਇਹ ਵਿਧਾਨ ਸਭਾ ਬਣੀ। ਇਹ ਡੈਮੋਕ੍ਰੇਸੀ ਦਾ ਟੈਂਪਲ ਇਹਨੂੰ ਕਿਹਾ। ਅੱਜ ਹਰ ਵਰਗ ਪੰਜਾਬ ਦੇ ਵਿੱਚ, ਕੋਈ ਵੀ ਤੁਸੀਂ ਭਾਵੇਂ ਸਰਕਾਰੀ ਮੁਲਾਜ਼ਮ ਦੀ ਕਰ ਲਓ, ਭਾਵੇਂ ਪੈਨਸ਼ਨਰਸ ਦੀ ਗੱਲ ਕਰ ਲਓ, ਭਾਵੇਂ ਅੱਜ ਕਿਸਾਨਾਂ ਦੀ ਗੱਲ ਕਰੀਏ ਜਿਹੜੇ ਹੜ੍ਹਾਂ ਨਾਲ ਪੀੜਤ ਨੇ, ਖੇਤ ਮਜ਼ਦੂਰ ਦੀ ਕਰੀਏ, ਭਾਵੇਂ ਕਿਸੇ ਫੈਕਟਰੀ ਵਾਲੇ ਇੰਡਸਟਰੀਲਿਸਟ ਦੀ ਕਰੀਏ, ਦੁਕਾਨਦਾਰ ਦੀ ਕਰੀਏ, ਹਰ ਬੰਦਾ ਕੰਪਲੀਟਲੀ ਦੁਖੀ। ਆ ਜਿਹੜਾ ਹੁਣ ਅੱਜ ਇਹਦੇ ਤੇ ਡਿਸਕਸ਼ਨ ਹੋਣੀ, ਜਿਹੜੀ ਪੰਜਾਬ ਦੇ ਵਿੱਚ ਫਲੱਡਸ ਆਏ, ਇਹ ਸਾਡਾ ਮੰਨਣਾ ਹੈ, ਮੇਰਾ ਵੀ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਮੰਨਣਾ ਹੈ ਤੇ ਪੰਜਾਬ ਦੇ ਲੋਕਾਂ ਦਾ ਹੀ ਮੰਨਣਾ ਹੈ ਕਿ ਨੈਚੁਰਲ ਕਲੈਮਿਟੀ ਕੁਝ ਹੱਦ ਤੱਕ 80% ਮੈਨ ਮੇਡ। ਜਦੋਂ ਸਰਕਾਰ ਨੂੰ ਜਾਗ ਕੇ ਰਹਿਣਾ ਚਾਹੀਦਾ ਸੀ, ਸੁੱਤੇ ਰਹੇ। ਚੀਫ ਮਿਨਿਸਟਰ ਸਾਹਿਬ ਨੇ ਫਲੱਡਸ ਦੇ ਉੱਤੇ ਜਿਹੜੀ ਮੀਟਿੰਗ ਕੀਤੀ, ਇਹ 6 ਜੂਨ ਨੂੰ ਕੀਤੀ ਤੇ 24 ਜੂਨ ਨੂੰ ਇੱਥੇ ਬਰਸਾਤਾਂ ਸ਼ੁਰੂ ਹੋ ਗਈਆਂ। ਜਿਹੜਾ ਹਿੰਦੁਸਤਾਨ ਦਾ ਮੈਟਰੋਲੋਜੀਕਲ ਆਫਿਸ ਹੈ, ਇੱਥੇ ਤਿੰਨ ਦਫ਼ਤਰ ਵੱਡੇ ਫਲੱਡਸ ਨਾਲ ਤਾਅਲੁਕ ਰੱਖਦੇ ਨੇ। ਇੱਕ ਹੁੰਦਾ ਮੈਟਰੋਲੋਜੀਕਲ ਆਫਿਸ, ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ 'ਚ ਕਿੰਨੀ ਬਰਸਾਤ ਆ। ਉਹਨਾਂ ਨੇ ਮਈ ਦੇ ਮਹੀਨੇ ਵਿੱਚ ਹੀ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤਕੀ ਬੜੀ ਐਕਸੈਸ ਬਰਸਾਤ ਜਿਹੜੀ ਹੈ ਜੂਨ, ਜੁਲਾਈ ਤੇ ਬਾਅਦ ਚ ਆਈ। ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵਰਕਸ ਕਮਿਸ਼ਨ, ਵਾਟਰ ਕਮਿਸ਼ਨ। ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਮਹਿਕਮਾ ਹੁੰਦਾ, ਹੁਣ ਸੈਂਟਰ ਦੇ ਇਰੀਗੇਸ਼ਨ ਮਹਿਕਮੇ ਨੂੰ ਉਹ ਸੈਂਟਰ ਵਾਟਰ ਕਮਿਸ਼ਨ ਕਹਿੰਦੇ। ਉਹਨਾਂ ਦਾ ਕੰਟਰੋਲ ਹੈ ਡੈਮਾਂ ਦੇ ਉੱਤੇ, ਜਿਸ ਤਰ੍ਹਾਂ ਭਾਖੜਾ ਹੈ, ਬਿਆਸ ਦਾ ਕੰਟਰੋਲ ਉਹਨਾਂ ਉੱਤੇ। ਫਿਰ ਤੀਸਰਾ ਹੈ ਸਾਡੇ ਸੂਬੇ ਦੀ ਸਰਕਾਰ ਜਿਹੜੀ, ਜੇ ਟਾਈਮ ਸਿਰ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ, ਪੈਸਿਆਂ ਦਾ ਪ੍ਰਬੰਧ ਵੀ ਇਹਨਾਂ ਕੋਲ ਹੈ ਸੀ। ਹੁਣ ਇਹ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ 2010 ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ, ਜਿਹਦਾ ਨੈਚੁਰਲ ਕਲੈਮਿਟੀ ਵਾਸਤੇ ਇਸਤੇਮਾਲ ਕੀਤਾ ਜਾਂਦਾ, ਹਰ ਸਾਲ ਉਹਦੇ ਪੈਸੇ ਆਉਂਦੇ ਨੇ, ਉਹ 75-25 ਦੀ ਰੇਸ਼ੋ ਵਿੱਚ ਵੰਡੇ ਜਾਂਦੇ। 75% ਸੈਂਟਰ ਪੈਸੇ ਘੱਲਦਾ, 25% ਸੂਬੇ ਨੇ ਪਾਏ। ਤੇ 31 ਮਾਰਚ 2023, ਜਦੋਂ ਇਹ ਸਰਕਾਰ ਨੂੰ 1 ਸਾਲ ਤੋਂ ਵੱਧ ਹੋ ਚੁੱਕਿਆ ਸੀ ਮਾਨ ਸਾਹਿਬ ਦੀ ਸਰਕਾਰ ਨੂੰ, ਇਹਨਾਂ ਕੋਲ 9041 ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ।